Waheguru ji ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕਿਸਾਨ ਸਾਥੀਓ, ਅੱਜ ਕੇਂਦਰ ਸਰਕਾਰ ਨੇ ਝੋਨਾ, ਮੂੰਗੀ, ਅਰਹਰ ਸਮੇਤ ਲਗਭਗ 14 ਫਸਲਾਂ ਦਾ 2025-26 ਦੇ ਲਈ ਘੱਟੋ ਘੱਟ ਸਮਰਥਨ ਮੁੱਲ ਦੇ ਵਿੱਚ ਵਾਧਾ ਕੀਤਾ ਹੈ। ਭਾਵੇਂ ਕਿ ਝੋਨੇ ਦੇ ਵਿੱਚ ਜੋ ਵਾਧਾ ਕੀਤਾ ਹੈ ਉਹ ਘੱਟ ਹੈ, ਘੱਟੋ ਘੱਟ ਉਮੀਦ ਸੀ ਵੀ ਘੱਟੋ ਘੱਟ 100 ਰੁਪਇਆ ਤਾਂ ਵਧਾ ਦਿੰਦੇ, ਭਾਵੇਂ ਕਿ ਵਾਧਾ ਜ਼ਿਆਦਾ ਹੋਣਾ ਚਾਹੀਦਾ ਸੀ, ਲੇਕਿਨ 100 ਵੀ ਪੂਰਾ ਨਹੀਂ ਹੋਇਆ ਇਸ ਵਾਰ, ਤਾਂ ਦੁੱਖ ਦੀ ਗੱਲ ਹੈ। ਤੇ ਆਪਾਂ ਦੇਖਦੇ ਹਾਂ ਕਿ ਕਿਸ ਹਿਸਾਬ ਨਾਲ ਕਿਹੜੀ ਕਿਹੜੀ ਫਸਲ 'ਚ ਕਿਵੇਂ ਵਾਧਾ ਕੀਤਾ। ਪਰੰਤੂ ਸਭ ਤੋਂ ਵੱਡੀ ਗੱਲ ਹੈਗੀ ਹੈ ਕਿ ਕੁਝ ਫਸਲਾਂ ਹੈ, ਜਿਵੇਂ ਰਾਮ ਤਿਲ ਹੈ, 820 ਰੁਪਏ ਪ੍ਰਤੀ ਕੁਇੰਟਲ ਉਹਦਾ ਰੇਟ ਵਧਾਇਆ ਹੈ। ਇਸੇ ਤਰੀਕੇ ਨਾਲ ਜੀ ਰਾਗੀ ਹੈਗੀ ਹੈ, 596 ਰੁਪਏ ਪ੍ਰਤੀ ਕੁਇੰਟਲ ਰੇਟ ਵਧਾਇਆ ਹੈ। ਕਪਾਹ ਦਾ ਵੀ 599 ਰੁਪਏ ਪ੍ਰਤੀ ਕੁਇੰਟਲ ਵਧਾਇਆ ਹੈ। ਤਿਲ ਦਾ ਵੀ 579 ਰੁਪਏ ਵਧਾਇਆ ਹੈ, ਪਰੰਤੂ ਝੋਨੇ ਵਾਲੇ ਪਾਸੇ ਹੱਥ ਕੁੱਟਿਆ ਹੈ। ਤਾਂ ਆਪਾਂ ਸ਼ੁਰੂ ਕਰਦੇ ਹਾਂ ਗੱਲ। ਇਹਨਾਂ ਨੇ ਨਾ ਇੱਕ ਨਾਲ ਇਹ ਤੁਲਨਾ ਕੀਤੀ ਹੈ ਕਿ ਜਿਸ ਸਮੇਂ 2013-14 ਦੇ ਵਿੱਚ ਜਿਹੜਾ ਹੈਗਾ ਕਿੰਨਾ ਰੇਟ ਸੀਗਾ, ਠੀਕ ਹੈ। ਇਹ ਤੁਸੀਂ ਇੱਥੋਂ ਆਪਣਾ ਪੜ੍ਹ ਸਕਦੇ ਹੋ, ਮੈਂ ਇਹਨੂੰ ਬੋਲਾਂਗਾ ਨਹੀਂ, ਠੀਕ ਹੈ। ਹਾਂ, ਝੋਨੇ ਤੁਹਾਨੂੰ ਦੱਸ ਦਿੰਦਾ ਕਿ 2013-14 ਝੋਨੇ ਦਾ ਰੇਟ 1044 ਰੁਪਏ ਸੀਗਾ, ਅੱਜ ਉਹ ਰੇਟ ਜਿਹੜਾ ਹੈਗਾ ਵਧਾ ਕੇ 2399 ਰੁਪਏ ਕਰ ਦਿੱਤਾ ਗਿਆ। ਪਿਛਲੇ ਸਾਲ 2320 ਰੁਪਏ ਸੀਗਾ ਤੇ ਐਤਕੀਂ ਜਿਹੜਾ ਹੈਗਾ ਉਹਨੂੰ 69 ਰੁਪਏ ਵਧਾ ਕੇ 2399 ਰੁਪਏ ਕਰਤਾ। ਜਿਹੜਾ ਮੋਟਾ ਝੋਨਾ ਹੁੰਦਾ ਉਹਦਾ ਰੇਟ 2369 ਰੁਪਏ ਹੋਏਗਾ, ਠੀਕ ਹੈ। ਝੋਨੇ ਦੇ ਵਿੱਚ 69 ਰੁਪਏ ਦਾ ਵਾਧਾ ਕੀਤਾ ਹੈ। ਜਵਾਰ ਦੇ ਵਿੱਚ ਵਾਧਾ ਜਿਹੜਾ ਹੈਗਾ 328 ਰੁਪਏ ਦਾ ਕੀਤਾ ਹੈ। ਹਾਈਬ੍ਰਿਡ ਜਵਾਰ 3699 ਰੁਪਏ ਤੇ ਮਾਲਦੰਡੀ 3749 ਰੁਪਏ ਹੋ ਗਈ ਹੈ। ਬਾਜਰੇ ਦੇ ਰੇਟ 'ਚ ਵੀ ਵਾਧਾ ਇਹ 150 ਰੁਪਏ ਦਾ ਕਰਤਾ ਹੈ, ਹੁਣ ਨਵਾਂ ਰੇਟ 2775 ਰੁਪਏ ਪ੍ਰਤੀ ਕੁਇੰਟਲ ਹੋਊਗਾ। ਰਾਗੀ ਦੇ ਵਿੱਚ 596 ਰੁਪਏ ਪ੍ਰਤੀ ਕੁਇੰਟਲ ਦਾ ਵਾਧਾ ਕੀਤਾ, ਹੁਣ ਨਵਾਂ ਰੇਟ 4886 ਰੁਪਏ ਹੋਏਗਾ। ਮੱਕੀ ਦੇ ਵਿੱਚ 175 ਰੁਪਏ ਵਧਾਏ ਹੈ, ਹੁਣ ਮੱਕੀ ਦਾ ਰੇਟ 2400 ਰੁਪਏ ਪ੍ਰਤੀ ਕੁਇੰਟਲ ਕਰਤਾ ਹੈ। ਜਿਹੜੀ msp ਮੱਕੀ ਦੀ ਉਹ 2400 ਰੁਪਏ ਹੋ ਗਈ। ਇਹ ਚੰਗਾ ਵਾਧਾ ਕੀਤਾ ਅਰਹਰ ਦੀ ਦਾਲ ਦੇ ਵਿੱਚ। ਇਹ ਤਾਂ ਲਗਭਗ ਹਰ ਸਾਲ ਹੀ ਇਹ 'ਚ ਵਾਧਾ ਹੋ ਰਿਹਾ ਹੈ। ਤਾਂ ਜਿੱਥੇ 13-14 ਦੇ ਵਿੱਚ 3700 ਰੁਪਈਆ ਰੇਟ ਹੁੰਦਾ ਸੀਗਾ, ਉੱਥੇ ਅੱਜ ਇਹਦਾ ਰੇਟ 8000 ਰੁਪਈਆ ਪ੍ਰਤੀ ਕੁਇੰਟਲ ਹੋ ਗਿਆ ਹੈ। 450 ਰੁਪਈਆ ਅਰਹਰ ਦੇ ਵਿੱਚ ਵਾਧਾ ਕੀਤਾ ਗਿਆ ਹੈ। ਮੂੰਗੀ ਦੇ ਵਿੱਚ 86 ਰੁਪਈਏ ਦਾ ਵਾਧਾ ਕੀਤਾ ਹੈ। ਤਾਂ ਇਹ ਜਿਹੜੀ ਹੈਗੀ 8768 ਰੁਪਈਏ ਰੇਟ ਹੁਣ ਹੋ ਗਿਆ। 13-14 ਚ ਰੇਟ ਇਹਦਾ 4268 ਰੁਪਈਏ ਸੀਗਾ, ਅੱਜ 2768 ਰੁਪਈਏ ਇਹਦਾ ਰੇਟ ਹੋ ਗਿਆ। ਤਾਂ ਇਹਦੇ ਨਾਲ ਨਾਲ ਜੇਕਰ ਅਸੀਂ ਅੱਗੇ ਗੱਲ ਕਰਦੇ ਹਾਂ ਕਿ ਊੜਦ ਦੇ ਵਿੱਚ 400 ਰੁਪਈਆ ਰੇਟ ਵਧਾਇਆ ਹੈ, ਹੁਣ ਜਿਹੜਾ ਹੈਗਾ 7800 ਰੁਪਈਆ ਨਵਾਂ ਰੇਟ ਹੋਏਗਾ।
ਤੇ ਮੂੰਗਫਲੀ ਦਾ ਰੇਟ ਜਿਹੜਾ ਹੈਗਾ 480 ਰੁਪਏ ਵਧਾਇਆ ਗਿਆ, ਹੁਣ ਨਵਾਂ ਰੇਟ 7263 ਰੁਪਏ ਹੋਏਗਾ। ਸੂਰਜਮੁਖੀ ਦਾ ਜਿਹੜਾ ਬੀਜ ਹੈਗਾ, ਇਹਦਾ ਰੇਟ 441 ਰੁਪਏ ਪ੍ਰਤੀ ਕੁਇੰਟਲ ਵਧਾਇਆ ਗਿਆ, ਹੁਣ 7721 ਰੁਪਏ ਨਵਾਂ ਰੇਟ ਹੋਏਗਾ। ਸੋਇਆਬੀਨ ਜਿਹੜਾ ਪੀਲੇ ਰੰਗ ਦਾ ਹੋਏਗਾ, ਉਹਦਾ 436 ਰੁਪਏ ਪ੍ਰਤੀ ਕੁਇੰਟਲ ਰੇਟ ਵਧਾਇਆ ਗਿਆ, ਨਵਾਂ ਰੇਟ 5328 ਰੁਪਏ ਹੋਏਗਾ। ਤਿਲ ਦੇ ਵਿੱਚ 579 ਰੁਪਏ ਦਾ ਵਾਧਾ ਕੀਤਾ ਹੈ, ਨਵਾਂ ਰੇਟ 9846 ਰੁਪਏ ਪ੍ਰਤੀ ਕੁਇੰਟਲ ਹੋਏਗਾ। ਰਾਮ ਤਿਲ ਦੇ ਵਿੱਚ ਕਾਫੀ ਵਾਧਾ ਹੋਇਆ, 820 ਰੁਪਏ ਪ੍ਰਤੀ ਕੁਇੰਟਲ ਦਾ ਵਾਧਾ ਹੋਇਆ ਤੇ 9537 ਰੁਪਏ ਹੋਇਆ। ਇਹ ਕੁਝ ਚੀਜ਼ਾਂ ਦੇਖ ਰਹੇ ਹੋ ਕਿ ਇਹਨਾਂ ਦੇ ਵਿੱਚ 13-14 ਤੋਂ 119%, 172% ਦਾ ਵਾਧਾ ਹੈਗਾ। ਸਰਕਾਰ ਇਹਨਾਂ ਚੀਜ਼ਾਂ ਦੀ ਰੇਟ ਜ਼ਿਆਦਾ ਵਧਾ ਰਹੀ ਹੈ। ਕਪਾਹ ਦੇ ਵਿੱਚ 599 ਰੁਪਏ ਵਧਾਇਆ ਗਿਆ ਹੈ। ਮੱਧਮ ਰੇਸ਼ੇ ਵਾਲੀ ਕਪਾਹ ਦੀ msp ਹੋਊਗੀ 7710 ਰੁਪਏ ਤੇ ਲੰਮੇ ਰੇਸ਼ੇ ਵਾਲੇ ਦੇ ਵਿੱਚ ਵੀ 599 ਰੁਪਏ ਵਧਾ ਕੇ 8110 ਰੁਪਏ ਹੈ। ਤਾਂ ਇਹ ਰੇਟ ਨੇ ਜੋ ਕੇਂਦਰ ਸਰਕਾਰ ਨੇ 14 ਫਸਲਾਂ ਦੇ ਰੇਟ ਇਸ ਸਾਲ ਵਧਾਏ ਨੇ, ਠੀਕ ਹੈ। ਮੈਂ ਇਹ 'ਤੇ ਮੇਰੇ ਤੋਂ ਬੈਟਰ ਤੁਸੀਂ ਜਾਣਦੇ ਹੋ, ਤੁਸੀਂ ਇੱਥੇ ਟਿੱਪਣੀ ਕਰ ਹੀ ਰਹੇ ਹੋ ਕਿ ਕਿਸਾਨ ਝੋਨੇ ਦੇ ਰੇਟ ਤੋਂ ਨਾ ਖੁਸ਼ ਨੇ। ਤਾਂ ਨਰਮੇ ਦੇ ਵਿੱਚ ਜਿਹੜਾ ਹੈਗਾ 599 ਰੁਪਏ ਦਾ ਵਾਧਾ ਕੀਤਾ ਗਿਆ। ਮੂੰਗੀ ਦੇ ਵਿੱਚ ਵੀ ਵਾਧਾ ਜਿਹੜਾ ਹੈਗਾ, ਇਹ ਮੂੰਗੀ ਦੇ ਵਿੱਚ ਵਾਧਾ ਕੀਤਾ ਗਿਆ, ਮਾਫ ਕਰਨਾ, 86 ਰੁਪਏ ਮੂੰਗੀ ਦੇ ਵਿੱਚ ਵਾਧਾ ਕੀਤਾ ਗਿਆ ਹੈ। ਤਾਂ ਬਾਕੀ ਤੁਹਾਡੇ ਜਿਹੜਾ ਹੈਗਾ ਇੱਕ ਫਸਲ ਤੁਹਾਨੂੰ ਦੱਸ ਦਿੱਤਾ। ਉਮੀਦ ਕਰਦਾ ਕਿ ਜਾਣ ਕੇ ਤੁਹਾਡੇ ਲਾਹੇਵੰਦ ਸਾਬਤ ਹੋਏਗੀ। ਧੰਨਵਾਦ ਦੋਸਤੋ, ਮਿਹਰਬਾਨੀ ਦੋਸਤੋ।